ਹਾਂਜੀ ਬਈ ਮਿੱਤਰੋ, ਮੇਰਾ ਇੱਕ ਸਵਾਲ ਹੈ ਤੁਹਾਨੂੰ ਕਿ ਗੰਜੇ ਨੂੰ ਗੰਜਾ ਹੀ ਕਿਹਾ ਜਾਂਦਾ ਜਾਂ ਕੁਝ ਹੋਰ ਕਿਹਾ ਜਾਂਦਾ? ਇਸੇ ਤਰ੍ਹਾਂ ਹੀ ਨੰਗੇ ਨੂੰ ਨੰਗਾ ਹੀ ਕਿਹਾ ਜਾਂਦਾ ਜਾਂ ਕੁਝ ਹੋਰ ਕਿਹਾ ਜਾਂਦਾ? ਵੀ ਤੁਹਾਨੂੰ ਅਗਰ ਇੰਨਾ ਹੀ ਖਿਆਲ ਹੈ ਆਪਣੇ ਨੰਗਪਣੇ ਤੇ ਗੱਲ ਕਰਨ ਦਾ, ਇੰਨਾ ਹੀ ਤੁਹਾਨੂੰ ਇਤਰਾਜ਼ ਹੁੰਦਾ, ਤੇ ਤੁਸੀਂ ਆਪਣਾ ਨੰਗ ਕੱਜੋ, ਬਜਾਏ ਜੇ ਕਿ ਤੁਸੀਂ ਕਿਸੇ ਦੂਜੇ ਨੂੰ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿਓ। ਅੱਜ ਗੱਲ ਕਰਾਂਗੇ ਦੋ ਮੁੱਦਿਆਂ ਤੇ, ਇੱਕ ਮੌਲਾਨਾ ਸਾਜਦ ਰਾਸ਼ਦੀ ਸਾਹਿਬ ਦੀ ਤੇ ਦੂਸਰਾ ਅਸਦੁੱਦੀਨ ਓਵੈਸੀ ਸਾਹਿਬ ਦੀ। ਇੱਕ ਵਾਕਿਆ ਹੁੰਦਾ ਹੈ ਇੰਡੀਆ ਦੇ ਵਿੱਚ, ਇਹ ਪਤਾ ਨਹੀਂ ਹੁਣ ਉਹਦੀ ਰਿਆਸਤ ਕਿਹੜੀ ਸੀ, ਉਹਦੇ ਵਿੱਚ Dimpal Yadov ਨਾਮੀ ਕੋਈ ਸਿਆਸਤਦਾਨ ਹੈ, ਉਹ ਮਸਜਿਦ ਦੇ ਵਿੱਚ ਗਈ ਏ। ਕੋਈ ਨਦਵੀ ਸਾਹਿਬ ਨੇ, ਉਸ ਇਲਾਕੇ ਦੇ ਨਦਵੀ ਸਾਹਿਬ ਨੇ, ਉਹ ਵੀ ਸਿਆਸਤਦਾਨ ਨੇ, ਉਹਨਾਂ ਨੇ ਉਹਨਾਂ ਨੂੰ ਦਾਵਤ ਦਿੱਤੀ ਏ ਤੇ ਉਹ ਉਹਦੇ ਨਾਲ ਕੋਈ ਮੁਸਲਿਮ ਕੁੜੀ ਵੀ ਹੈ ਸੀ ਤੇ ਨਾਲ ਇੱਕ ਉਹ Dimpal Yadov ਸੀ। Dimpal Yadov ਨੇ ਸਾੜੀ ਪਾਈ ਏ, ਸਾੜੀ ਪਾ ਕੇ ਤੇ ਉਹਨੇ ਆਪਣਾ ਕੋਈ ਖਿਆਲ ਨਹੀਂ ਰੱਖਿਆ ਕੱਪੜਿਆਂ ਦਾ। ਸਾੜੀ ਅੱਵਲ ਉਂਝ ਵੀ ਅੱਧਾ ਨੰਗਾ ਹੀ ਹੁੰਦਾ ਉਹਦੇ 'ਚ ਇਨਸਾਨ। ਤੇ ਸਾਜਦੀ ਸਾਹਿਬ ਜਿਹੜੇ ਨੇ, Sajid Rashdi ਸਾਹਿਬ, ਇਹਨਾਂ ਨੇ ਇੱਕ ਉਹਦੇ ਤੇ ਇਤਰਾਜ਼ ਕੀਤਾ ਕਿ ਬਈ ਉਹ ਮਸਜਿਦ ਦੇ ਵਿੱਚ ਗਈ ਏ ਤੇ ਮਸਜਿਦ ਦੇ ਵਿੱਚ ਉਹਨੂੰ ਇਸ ਤਰ੍ਹਾਂ ਨੰਗਿਆ ਨਹੀਂ ਜਾਣਾ ਚਾਹੀਦਾ, ਉਨਕੀ ਪੀਠ ਨੰਗੀ ਨਜ਼ਰ ਆ ਰਹੀ ਥੀ। ਉਹਨੇ ਇਹ ਗੱਲ ਕੀਤੀ। ਇਸ ਗੱਲ ਨੂੰ ਲੈ ਕੇ ਤੇ ਸਾਰੇ ਮੀਡੀਆ ਤੇ ਤੇ ਜਿੰਨੀਆਂ ਵੀ ਉੱਥੋਂ ਦੇ ਤਨਜ਼ੀਮਾਂ ਨੇ, ਉਹੀ ਜਿਹੜੀ ਅਸੀਂ ਪਹਿਲਾਂ ਗੱਲ ਕਰਨੇ ਆ, ਆਰ ਐਸ ਐਸ ਤੇ ਬੀਜੇਪੀ ਤੇ ਫਲਾਣਾ ਢਿੰਗੜਾ, ਉਹਨਾਂ ਨੇ ਜਨਾਬ ਉਹਦਾ ਵਿਰੋਧ ਇੰਨਾ ਕੀਤਾ। ਹੁਣ ਆਖਰਕਾਰ ਪਰਸੋਂ ਦੀ ਗੱਲ ਹੈ ਕਿ ਪਰਸੋਂ ਜਾਂ ਚੌਥ ਦੀ ਇੱਕ ਪ੍ਰੋਗਰਾਮ ਦੇ ਵਿੱਚ ਉੱਠ ਕੇ ਉਹ ਜਿਹੜੇ ਬੀਜੇਪੀ ਦੇ ਤੇ ਜਿਹੜੇ ਆਰ ਐਸ ਐਸ ਦੇ ਗੁੰਡਿਆਂ ਨੇ ਉਹਨੂੰ ਜਾ ਕੇ ਚਪੇੜ ਕੱਢ ਮਾਰੀ। ਇੱਥੇ ਦੋਵੇਂ ਕੰਮ ਗਲਤ ਹੋਏ ਨੇ। ਮੈਂ ਦੋਵਾਂ ਦੀ ਗੱਲ ਕਰ ਦੋਵਾਂ ਦੀ ਗਲਤੀ ਇਹਦੇ ਵਿੱਚ ਵੇਖਣਾ ਵਾਂ। ਇੱਕ ਤੇ ਉਹ ਨਦਵੀ ਸਾਹਿਬ ਦੀ, ਜਿਨ੍ਹਾਂ ਨੇ ਉਹਨਾਂ ਨੂੰ ਮਸਜਿਦ 'ਚ ਬੁਲਾਇਆ। ਮਸਜਿਦ 'ਚ ਬੁਲਾਉਣ ਤੋਂ ਪਹਿਲਾਂ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਮਸਜਿਦ ਦੇ ਇਹਤਰਾਮ ਕੀ ਨੇ, ਮਸਜਿਦ ਦੀਆਂ ਮਰਿਆਦਾ ਕੀ ਨੇ। ਅਗਰ ਇੱਕ ਬੰਦੇ ਨੂੰ ਪਤਾ ਹੀ ਨਹੀਂ, ਉਹ ਭਾਵੇਂ ਨੰਗਾ ਆਵੇ ਤੇ ਭਾਵੇਂ ਜਿਵੇਂ ਮਰਜ਼ੀ ਆਏ। ਦੂਸਰਾ Sajid Rashdi ਸਾਹਿਬ ਨੇ ਵੀ ਅਗਰ ਵੇਖਿਆ ਜਾਏ ਤੇ ਤੁਸੀਂ ਭਾਈ ਉੱਥੇ ਰਹਿੰਦੇ ਹੋ ਪਏ, ਤੁਸੀਂ ਗੁਲਾਮ ਹੋ, ਤੁਸੀਂ ਕੋਈ ਉੱਥੇ ਆਜ਼ਾਦਾਨਾ ਜ਼ਿੰਦਗੀ ਬਸਰ ਨਹੀਂ ਕਰਨ ਦੇ। ਜਿਵੇਂ ਅਸੀਂ ਆਪਣੇ ਮੁਲਕ ਦੇ ਵਿੱਚ ਆਜ਼ਾਦ ਹਾਂ, ਇਵੇਂ ਤੁਸੀਂ ਇੰਡੀਆ ਦੇ ਵਿੱਚ ਆਜ਼ਾਦ ਨਹੀਂ। ਓਵੈਸੀ ਸਾਹਿਬ ਦੀ ਵੀ ਗੱਲ ਕਰਾਂਗੇ, ਓਵੈਸੀ ਸਾਹਿਬ ਦੀ ਨਾ ਅੱਗੇ ਜਾ ਕੇ। ਤੇ ਇਹ ਤੁਹਾਡਾ ਵਹਿਮ ਗੁਮਾਨ ਹੈ ਕਿ ਤੁਸੀਂ ਉੱਥੇ ਆਜ਼ਾਦ ਹੋ ਤੇ ਜਿਵੇਂ ਮਰਜ਼ੀ ਤੁਸੀਂ ਆਪਣਾ ਇਜ਼ਹਾਰ ਕਰ ਸਕਦੇ ਹੋ। ਨਹੀਂ, ਤੁਹਾਨੂੰ ਉਸੇ ਤਰ੍ਹਾਂ ਹੀ ਇਜ਼ਹਾਰ ਕਰਨਾ ਪੈਣਾ ਜਿਸ ਤਰ੍ਹਾਂ ਬੀਜੇਪੀ ਚਾਹੁੰਦੀ ਹੈ, ਜਿਸ ਤਰ੍ਹਾਂ ਮੋਦੀ ਸਾਹਿਬ ਚਾਹੁੰਦੇ ਨੇ, ਜਿਸ ਤਰ੍ਹਾਂ ਦੀ ਇੰਡੀਅਨ ਸਰਕਾਰ ਚਾਹੁੰਦੀ ਹੈ। ਤੁਸੀਂ ਖੁੱਲੇ ਦਿਲ ਇਜ਼ਹਾਰ ਨਹੀਂ ਕਰ ਸਕਦੇ। ਗਲਤੀ ਨਦਵੀ ਸਾਹਿਬ ਦੀ ਵੀ ਹੈ ਕਿ ਉਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਸੀ ਕਿ ਸਾਡੀ ਮਸਜਿਦ ਹੈ, ਸਾਡਾ ਇਬਾਦਤ ਖਾਨਾ ਹੈ। ਵੇਖੋ ਨਾ ਇੱਥੇ ਕਰਤਾਰਪੁਰ ਸਾਹਿਬ ਭਾਵੇਂ ਕੋਈ ਹੁਣ ਆਪਣੀ ਮਸਜਿਦਾਂ ਦੇ ਵਿੱਚ ਅਸੀਂ ਭਾਵੇਂ ਨੰਗੇ ਸਿਰ ਟੁਰ ਵੀ ਜਾਈਏ, ਲੇਕਿਨ ਉਹਨਾਂ ਨੇ ਇੱਕ ਦਫਾ ਦੱਸ ਦਿੱਤਾ ਕਰਤਾਰਪੁਰ ਸਾਹਿਬ ਤੇ ਕਿ ਵੀ ਸਾਡੀ ਦਰਬਾਰ ਸਾਹਿਬ ਤੇ ਆਉਣ ਦੀ ਇਸ ਅੰਦਰ ਮਰਿਆਦਾ ਹੈ ਵੀ ਕਿ ਤੁਹਾਡਾ ਸਿਰ ਨੰਗਾ ਨਾ ਹੋਵੇ, ਪੈਰ ਧੋ ਕੇ ਆਓ। ਤੇ ਉੱਥੇ ਭਾਵੇਂ ਇਮਰਾਨ ਖਾਨ ਵੀ ਗਿਆ, ਭਾਵੇਂ ਮਰੀਅਮ ਨਵਾਜ਼ ਜਾਵੇ ਤੇ ਭਾਵੇਂ ਜਿਹੜੀ ਮਰਜ਼ੀ ਜਾਵੇ, ਘਰ ਭਾਵੇਂ ਦੁਪੱਟੇ ਲਾਹ ਕੇ ਫਿਰਨ, ਨੰਗੇ ਸਿਰ ਫਿਰਨ, ਲੇਕਿਨ ਜਦੋਂ ਕਰਤਾਰਪੁਰ ਸਾਹਿਬ ਜਾਣਗੇ ਤੇ ਤੁਹਾਨੂੰ ਉੱਥੇ ਬਾਹਰ ਪੰਜਾਹ ਰੁਪਈਏ ਦੇ ਕੇ ਤੇ ਉਹ ਟਾਕੀ ਸਿਰ ਤੇ ਬੰਨ੍ਹ ਕੇ ਤੇ ਫਿਰ ਤੁਹਾਨੂੰ ਅੰਦਰ ਜਾਣਾ ਪੈਣਾ ਸਿਰ ਕੱਜ ਕੇ। ਤੇ ਇਸੇ ਤਰ੍ਹਾਂ ਹੀ ਅਗਰ ਤੁਸੀਂ ਆਪਣੇ ਮੁਲਕ ਦੇ ਵਿੱਚ ਆਪਣੇ ਉੱਥੋਂ ਦੇ ਲੋਕਾਂ ਨੂੰ ਆਪਣੀ ਮਸਜਿਦ ਦੇ ਇਹਤਰਾਮ ਮਰਿਆਦਾ ਦੱਸੀ ਹੁੰਦੀ ਤੇ ਇਸ ਤਰ੍ਹਾਂ ਦੀ ਨੌਬਤ ਨਾ ਆਉਂਦੀ।
ਤੇ ਦੂਸਰਾ, ਸਾਜਿਦ ਸਾਹਿਬ ਨੇ ਚਲੋ ਗਲਤੀ ਕੀਤੀ, ਉਹਨਾਂ ਨੂੰ ਵਹਿਮ ਪੈ ਗਿਆ ਕਿ ਅਸੀਂ ਪਤਾ ਨਹੀਂ ਆਜ਼ਾਦ ਹਾਂ, ਉਹਨਾਂ ਨੇ ਉਹਨੂੰ ਨੰਗਿਆਂ ਕਹਿ ਦਿੱਤਾ। ਤੇ ਵੀ ਉਹਦਾ ਹੱਲ ਇਹ ਤੇ ਨਹੀਂ ਸੀ ਕਿ ਤੁਸੀਂ ਉਹਨੂੰ ਪ੍ਰੋਗਰਾਮ ਦੇ ਵਿੱਚ ਉਹਦੇ ਮੂੰਹ ਤੇ ਚਪੇੜਾਂ ਮਾਰੋ। ਉਹ ਇੱਕ ਮਜ਼ਹਬ ਦਾ ਉਹ ਆਪਣਾ ਉੱਥੇ ਨੁਮਾਇੰਦਗੀ ਕਰਨ ਡਏ ਆ। ਚਲੋ ਸਿਆਸਤ ਦੇ ਵਿੱਚ ਵੀ ਹੋਣਾ ਛੱਡੋ, ਲੇਕਿਨ ਕਮ ਅਜ਼ ਕਮ ਐਡਾ ਤੇ ਉਹਨੂੰ ਇਹਤਰਾਮ ਕੀਤਾ ਜਾਏ। ਜੋ ਉਹਦੇ ਤੇ ਕਾਨੂੰਨੀ ਕਾਰਵਾਈ ਹੈ, ਚਲੋ ਤੁਸੀਂ ਉਹਦੇ ਮੁਤਾਬਕ ਚੱਲੋ। ਲੇਕਿਨ ਉਹਨਾਂ ਨੇ ਆ ਕੇ ਆਪ ਹੀ ਉਹਨੂੰ ਸਰੇਆਮ ਚਪੇੜਾਂ ਮਾਰਨੀਆਂ ਸ਼ੁਰੂ ਕਰ ਛੱਡੀਆਂ। ਤੇ ਦੂਸਰੇ ਪਾਸੇ ਅਸੀਂ ਹੁਣ ਗੱਲ ਕਰਾਂਗੇ ਓਵੈਸੀ ਸਾਹਿਬ ਦੀ, ਜਿਨ੍ਹਾਂ ਬੜਾ ਝੰਡਾ ਚੁੱਕਿਆ ਉੱਥੇ ਇੰਡੀਆ ਦੇ ਵਿੱਚ। ਓਵੈਸੀ ਸਾਹਿਬ ਨੂੰ ਨਾ ਕੋਈ ਮੁਗਾਲਤਾ ਲੱਗ ਗਿਆ। ਓਵੈਸੀ ਸਾਹਿਬ ਇਹ ਸਮਝਦੇ ਨੇ ਕਿ ਆਪਣੇ ਮੁਲਕ ਦੇ ਨਾਲ ਮੁਹੱਬਤ ਦਾ ਇਜ਼ਹਾਰ ਉਹ ਇਸੇ ਤਰ੍ਹਾਂ ਹੀ ਹੁੰਦਾ ਹੈ ਕਿ ਤੁਸੀਂ ਦੂਜੇ ਮੁਲਕ ਨੂੰ ਗਾਲਾਂ ਕੱਢੋ, ਦੂਜੇ ਮੁਲਕ ਦੀ ਹਰ ਹਰ ਗੱਲ ਨੂੰ ਤੁਸੀਂ ਭੈੜਾ ਕਹੋ। ਇਹ ਹੁਣ ਤਾਜ਼ਾ ਓਵੈਸੀ ਸਾਹਿਬ ਦਾ ਬਿਆਨ ਆਇਆ, ਉਹ ਮੋਦੀ ਸਾਹਿਬ ਨੂੰ ਯਾਦ ਦਿਵਾਉਣ ਡਏ ਨੇ ਕਿ ਮੋਦੀ ਸਾਹਿਬ, ਤੁਸਾਂ ਕਿਹਾ ਸੀ ਕਿ ਖੂਨ ਤੇ ਪਾਣੀ ਇਕੱਠੇ ਨਹੀਂ ਬਹਿ ਸਕਦੇ, ਤੇ ਜੇ ਖੂਨ ਤੇ ਪਾਣੀ ਇਕੱਠੇ ਨਹੀਂ ਬਹਿ ਸਕਦੇ ਤੇ ਪਾਕਿਸਤਾਨ ਇੰਡੀਆ ਕ੍ਰਿਕਟ ਮੈਚ ਵੀ ਨਹੀਂ ਹੋ ਸਕਦਾ। ਇਹ ਕਿਸ ਤਰ੍ਹਾਂ ਮੁਮਕਿਨ ਹੈ ਕਿ ਪਾਕਿਸਤਾਨ ਇੰਡੀਆ ਕ੍ਰਿਕਟ ਮੈਚ ਹੋਵੇ? ਅਸੀਂ ਕਿਸ ਤਰ੍ਹਾਂ ਉਹਨਾਂ ਪੰਦਰਾਂ ਸੋਲਾਂ ਘਰਾਂ ਨੂੰ ਜਾ ਕੇ ਕਹਾਂਗੇ ਕਿ ਤੁਸੀਂ ਪਾਕਿਸਤਾਨ ਇੰਡੀਆ ਦਾ ਮੈਚ ਵੇਖੋ? ਮੇਰਾ ਤੇ ਜ਼ਮੀਰ ਨਹੀਂ ਮੰਨਦਾ। ਓਵੈਸੀ ਸਾਹਿਬ, ਅਸੀਂ ਤੁਹਾਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ, ਤੁਹਾਡਾ ਜ਼ਮੀਰ ਸਿਰਫ ਇਸੇ ਤਰ੍ਹਾਂ ਹੀ ਮੰਨਦਾ। ਤੁਹਾਡਾ ਤੇ ਉਹ ਹਾਲ ਏ ਕਿ ਜਿਹੜਾ ਬੰਦਾ ਵੀ ਪਾਕਿਸਤਾਨ ਦੀ ਕਿਸੇ ਗਲੀ ਦੀ ਤਾਰੀਫ ਕਰ ਛੱਡੇ, ਕਿਸੇ ਜਗ੍ਹਾ ਦੀ ਤਾਰੀਫ ਕਰ ਛੱਡੇ, ਪਾਕਿਸਤਾਨ ਦੀ ਖੂਬਸੂਰਤੀ ਦੀ ਤਾਰੀਫ ਕਰ ਛੱਡੇ, ਇੱਥੇ ਦੀ ਇੰਤਜ਼ਾਮਾਤ ਦੀ ਤਾਰੀਫ ਕਰ ਛੱਡੇ, ਤੇ ਉਹਦੇ ਤੇ ਦੇਸ਼ ਦਰੋਹੀ ਦਾ ਇਲਜ਼ਾਮ ਲੱਗ ਜਾਂਦਾ। ਠੀਕ ਏ, ਤੇ ਜਿਹੜਾ ਬੰਦਾ ਪਾ- ਪਾਕਿਸਤਾਨ ਨੂੰ ਗਾਲਾਂ ਕੱਢੇ, ਉਹਦੇ ਨਾਲੋਂ ਚੰਗਾ ਜਿਹੜਾ ਹੁੱਬੁਲ ਵਤਨ ਹੀ ਕੋਈ ਨਹੀਂ। ਕੀ ਕਹਿੰਦੇ ਨੇ ਆਪਣਾ ਉਹਨੂੰ ਤੁਹਾਡੀ ਜ਼ਬਾਨ ਦੇ ਵਿੱਚ ਕਿ ਉਹ ਆਪਣੇ ਮੁਲਕ ਦੇ ਖੈਰ ਖਾਹ ਹੀ ਕੋਈ ਨਹੀਂ। ਤੁਹਾਡੇ ਨਜ਼ਦੀਕ ਮਿਆਰ ਸਿਰਫ ਹੈ ਹੀ ਇਹ ਆਪਣੇ ਮੁਲਕ ਨਾਲ ਪਿਆਰ ਕਰਨ ਦਾ। ਤੁਸੀਂ ਇਸੇ ਸੂਰਤ ਦੇ ਵਿੱਚ ਆਪਣੀ ਗਵਰਨਮੈਂਟ ਨੂੰ ਸਿਰਫ ਇਸੇ ਸੂਰਤ 'ਚ ਜਿਤਲਾ ਸਕਦੇ ਹੋ ਕਿ ਤੁਸੀਂ ਪਾਕਿਸਤਾਨ ਨੂੰ ਮੰਦਾ ਬੋਲੋ, ਪਾਕਿਸਤਾਨ ਦੇ ਖਿਲਾਫ ਬੋਲੋ। ਓਏ ਅੱਲਾ ਦੇ ਬੰਦੇ, ਤੁਹਾਡੀ ਸਿਆਸਤ ਚੱਲਦੀ ਸਿਰਫ ਇਹਦੇ ਤੇ ਪਈ ਕਿ ਤੁਸੀਂ ਉੱਥੇ ਇੰਡੀਆ ਦੇ ਵਿੱਚ ਬਹਿ ਕੇ ਤੇ ਪਾਕਿਸਤਾਨ ਦੇ ਖਿਲਾਫ ਜ਼ਹਿਰ ਉਗਲਦੇ ਰਹਿੰਦੇ ਹੋ। ਅਸਦੁੱਦੀਨ ਓਵੈਸੀ ਸਾਹਿਬ, ਇੱਥੇ ਤੁਹਾਡਾ ਕੀ ਕਿਰਦਾਰ ਹੈ? ਰਾਸ਼ਦੀ ਸਾਹਿਬ ਦੇ ਮੂੰਹ ਤੇ ਚਪੇੜ ਮਾਰੀ ਉਹਨਾਂ, ਇੱਥੇ ਤੁਸੀਂ ਕੀ ਕੀਤਾ? ਤੇ ਜਾਂ ਨਦਵੀ ਸਾਹਿਬ ਨੂੰ ਜਾ ਕੇ ਤੁਸੀਂ ਕਿੰਨਾ ਕੁ ਸਮਝਾਇਆ ਕਿ ਬਈ ਲੋਕਾਂ ਨੂੰ ਪਹਿਲਾਂ ਤੁਸੀਂ ਮਸਜਿਦ ਦੀ ਇਹਤਰਾਮ ਦੱਸੋ, ਮਸਜਿਦ ਦੀ ਮਰਿਆਦਾ ਦੱਸੋ, ਤੇ ਫਿਰ ਲੋਕੀ ਇੱਥੇ ਨੰਗੇ ਹੋ ਕੇ ਨਾ ਆਉਣ। ਇਹਦੇ 'ਚ ਦੋਵੇਂ ਹੀ ਪਾਰਟੀਆਂ ਮੈਂ ਸਮਝਦਾ ਵਾਂ ਗਲਤ ਹੈ, ਲੇਕਿਨ ਇਹਦਾ ਇਹ ਹੱਲ ਨਹੀਂ ਸੀ ਜਿਹੜਾ ਉਹ ਆਰਐਸਐਸ ਦੇ ਗੁੰਡਿਆਂ ਨੇ ਜਾ ਕੇ ਕੀਤਾ ਕਿ ਉਹਨੂੰ ਲਾਈਵ ਪ੍ਰੋਗਰਾਮ ਦੇ ਵਿੱਚ ਚਪੇੜਾਂ ਮਾਰ ਦਿੱਤੀਆਂ। ਤੇ ਹੁਣ ਮੈਂ ਸਵਾਲ ਕਰਾਂਗਾ ਓਵੈਸੀ ਸਾਹਿਬ ਨੂੰ ਕਿ ਓਵੈਸੀ ਸਾਹਿਬ, ਕੀ ਕਿਰਦਾਰ ਹੈ ਤੁਹਾਡਾ ਇਸ ਬਾਰੇ 'ਚ? ਖੁਦਾਰਾ ਤੁਸੀਂ ਆਪਣੀ ਸਿਆਸਤ ਸਿਰਫ ਇਸ ਮੁੱਦੇ ਨੂੰ ਲੈ ਕੇ ਨਾ ਚੱਲੋ ਕਿ ਤੁਸੀਂ ਪਾਕਿਸਤਾਨ ਦੇ ਖਿਲਾਫ ਜ਼ਹਿਰ ਕੱਢਣਾ ਮੂੰਹੋਂ। ਆਪਣੀ ਸਿਆਸਤ ਨੂੰ ਆਪਣੇ ਲੋਕਾਂ ਵਾਸਤੇ ਚਲਾਓ, ਆਪਣੇ ਲੋਕਾਂ ਦੀ ਬਿਹਤਰੀ ਕਰੋ। ਜਿਹੜੇ ਤੁਹਾਡੇ ਹਲਕੇ ਦੇ ਵਿੱਚ ਮੁਸਲਮਾਨ ਰਹਿੰਦੇ ਨੇ ਪਏ ਜਾਂ ਹੋਰ ਵੀ ਜਿਹੜੇ ਤੁਹਾਨੂੰ ਵੋਟ ਪਾਉਂਦੇ ਨੇ ਪਏ, ਉਹਨਾਂ ਦੇ ਵਾਸਤੇ ਕੰਮ ਕਰਵਾਓ, ਸਰਕਾਰਾਂ ਕੋਲੋਂ ਉਹਨਾਂ ਨੂੰ ਆਜ਼ਾਦੀ ਲੈ ਕੇ ਦਿਓ। ਸਿਰਫ ਪਾਕਿਸਤਾਨ ਨੂੰ ਮੰਦਾ ਬੋਲਣ ਤੇ ਤੁਸੀਂ ਆਪਣੀ ਸਿਆਸਤ ਨਾ ਚਮਕਾਓ। ਤੇ ਰਾਸ਼ਦੀ ਸਾਹਿਬ ਦਾ ਵੀ ਜਾ ਕੇ ਖਬਰ ਲਵੋ ਜਿਨ੍ਹਾਂ ਨੂੰ ਚਪੇੜਾਂ ਪਈਆਂ ਨੇ। ਰੱਬ ਰਾਖਾ।